ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦੁਆਰਾ ਸ਼੍ਰੀ ਸ਼ਸ਼ਤਰ ਭੇਟ ਸਾਹਿਬ, ਜਿੱਥੇ ਦਸਮ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਤੋਂ ਉੱਚਲਾ ਪੀਰ ਬਣ ਕੇ ਇਸ ਅਸਥਾਨ ਤੇ ਪਹੁੰਚੇ। ਉਹਨਾਂ ਦੇ ਨਾਲ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ, ਨਬੀ ਖਾਨ, ਗਨੀ ਖਾਨ ਉਹ ਵੀ ਨਾਲ ਸਨ। ਇੱਥੇ ਗੁਰੂ ਜੀ ਦੂਜੇ ਪਹਿਰ ਪਹੁੰਚੇ ਅਤੇ ਆਰਾਮ ਕੀਤਾ। ਇਸ ਨਗਰ ਦਾ ਇੱਕ ਸਿੱਖ ਸ਼ਰਧਾਲੂ ਭਾਈ ਝੰਡਾ ਸਿੰਘ, ਜੋ ਕਿ ਗੁਰੂ ਜੀ ਨੂੰ ਸ਼ਸਤਰ ਭੇਟ ਕਰਿਆ ਕਰਦਾ ਸੀ, ਜਦੋਂ ਉਸ ਨੂੰ ਪਤਾ ਲੱਗਾ ਕਿ ਗੁਰੂ ਜੀ ਆਏ ਨੇ ਤਾਂ ਉਹ ਇੱਕ ਕਮਾਨ, ਦੋ ਕਿਰਪਾਨਾਂ, ਬਾਈ ਤੀਰ ਆਦਿ ਸ਼ਸਤਰ ਭੇਟ ਕਰਨ ਲਈ ਗੁਰੂ ਜੀ ਕੋਲ ਆਇਆ। ਸ਼ਸਤਰ ਭੇਟ ਕੀਤੇ ਔਰ ਗੁਰੂ ਜੀ ਦਾ ਆਸ਼ੀਰਵਾਦ ਲਿਆ। ਸੋ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਤੱਕ, ਸਾਰਿਆਂ ਤੱਕ ਇਸ ਇਤਿਹਾਸ ਨੂੰ ਪੁੱਜਦਾ ਕਰੋ। ਇਹ ਗੁਰਦੁਆਰਾ ਸਾਹਿਬ ਘੁਲਾਲ ਪਿੰਡ ਦੇ ਵਿੱਚ ਹੈ। ਸੋ ਇਹਨਾਂ ਦੇ ਦਰਸ਼ਨ ਦਿਦਾਰੇ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।